ਤੈਨੂੰ ਕੱਢਿਆ ਠੀਕ ਆ ਤੂੰ ਤੂੰ ਕਾ ਤੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਤਮੀਜ਼ ਦੇ ਨਾਲ ਗੱਲ ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ ਉਹਨੂੰ ਕੋਈ ਫਾਲਤੂ ਤੂੰ ਗੱਲ ਕਰੀ ਯਾਰ ਅਸੀਂ ਐਂ ਦੱਸ ਕਿਹਾ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਤੂੰ ਕਿਨੂੰ ਬੋਲਿਆ ਕੁਝ ਮੱਤ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਆਇਆ ਫੇਦਾ ਠੀਕ ਆ ਤੇ ਤੂੰ ਬਲਾਉ ਜਿਹਨੂੰ ਬੁਲਾਉਣਾ ਨਾ ਨਾ ਕੱਟ ਫੇ ਉਹ ਜਿਹੜਾ ਮਰਜ਼ੀ ਨੂੰ ਬਲਾਉ ਤੁਸੀਂ ਅਫਸਨਾ ਨੂੰ ਬਲਾਉ ਜਿਹਨੂੰ ਮਰਜ਼ੀ ਬੁਲਾਓ ਡਰਦਾ ਨਹੀਂ ਕਿਸੇ ਤੋਂ ਹੈ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਥਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲੋ ਤੈਨੂੰ ਅਫਸਰ ਚੱਲ ਜਾਂਦੇ ਆਸੀਂ ਫੱਦੂ ਆ ਕੋਈ ਕਿਹੜੀ ਕੰਪਨੀ ਅਫਸਰਾਂ ਨੂੰ ਰੋਕੋ ਕਿਹੜੀ ਕੰਪਨੀ ਹੈ ਕੰਪਨੀ ਕਿਹੜੀ ਹੈ ਬਾਤ ਤੁਸੀਂ ਫੋਟੋਆਂ ਲਾਓ ਤੂੰ ਦੱਸ ਲੈ ਲੱਭੋ ਕਿਹੜੇ ਕੰਪਨੀ ਦੀ ਕੰਮ ਕਿਹੜੀ ਦਾ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਤੇਰੇ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਹੇ ਇਨ੍ਹਾਂ ਨੂੰ ਰੋਕੋ ਐ ਚਾਸੀ ਫੱਦੂ ਆ ਹੈ ਅਫਸਰ ਜਾਂਦੇ ਆ ਪੈਂਚੋ ਲੱਖ ਲੱਖ ਡੇ ਡੇ ਲੱਖ ਰੁਪਇਆ ਲਿੰਦੇ ਆ ਪੈਂ ਹੈ ਅਸੀਂ ਭੋਦੂ ਆ ਕੰਪਨੀ ਕੇ ਬੋਲਦੇ ਆ ਕੰਪਨੀ ਮੇਂ ਛੋਡੀ ਕੰਪਨੀ ਚ ਆ ਦੱਸੋ ਛੋਡੀ ਕੰਪਨੀ ਚ ਹਾਂ ਛੋਡੀ ਕੰਪਨੀ ਚ ਲਾਗੀ ਰਾ ਹਾਂ ਲਾਗੀ ਰਾ ਕੁਨਾਰ ਸਿੰਘ ਨਾ ਆਏ ਰਾਜਪੂਤ ਆ ਰਾਜਪੂਤ ਆ ਹਾਂ ਰਾਜਪੂਤ ਆ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪੱਟਣਾ ਪਟਾ ਦਿਓ ਇਹਨਾਂ ਤੇਰਾ ਹੁਣ ਬੋਲ ਹੋਣੀ ਪੁੱਲਦਾਂ ਤੇ ਰੁਕ ਜੀ ਹਾਂ ਪਹਿਲਾ ਜਿਹਨੂੰ ਬੁਲਾਉਣਾ ਬੁਲਾਓ ਰੋ ਕੇ ਜਾ ਰੋ ਅੱਜ ਫੱਦੋ ਬੱਤੇ ਆਥੇ ਅਕਸਰ ਪੈ ਚੋ ਗੱਡੀਆਂ ਲੈ ਕੇ ਜਾਂਦੇ ਵਧੀਆ ਬੰਦਾ ਤੂੰ ਵਧੀਆ ਬੰਦਾ ਵਧੀਆ ਤਾਂ ਅੱਜ ਨਹੀਂ 12 ਸਾਲ ਮੈਂ ਜੰਮਿਆ ਇੱਥੇ ਇਿੱਥੇ ਤੇ ਬੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹੜੀ ਘਾਟ ਰਗੀ ਚੁੱਗੀਆਂ ਚ ਮੈਂ ਜੰਮਿਆ ਤੇਰੀ ਘਾਟ ਘਾਦੀ ਘਾਟ ਘਾਦੀ ਅੱਖਰਾਂ ਨੂੰ ਰੋਕੋ ਬੋਲਦਾ ਦੱਸ ਘਾਟ ਘਾਦੀ ਅੱਖਰਾਂ ਨੂੰ ਰੋਕੋ ਚੁੱਪ ਕੇ ਬੋਲੀ ਆਪ ਅੱਖਰਾਂ ਨੂੰ ਰੋਕੋ ਬੋਲੀ ਆਤੇ ਆਸਤੇ ਹੀ ਬੋਲੂ ਮੈਨੂੰ ਥਾਣੇ ਲੈ ਕੇ ਜਾਣਾ ਚਲੋ ਚਲੋ ਹਾਂ ਥਾਣੇ ਲੈ ਕੇ ਦੱਸਿਓ ਜਾ ਪਿੱਛੇ ਮੈਂ ਵੀਡੀਓ ਇੱਥੇ ਮੂੰਹ ਵਿੱਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਿਹਨੂੰ ਸੰਧ ਕਰਨਾ ਕਰੋ ਪਿੱਛੇ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲਓ ਨੰਬਰ نوٹ ਕਰੋ ਮੇਰਾ ਫੋਨ ਨੰਬਰ ਹਾਂ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕਾ ਦੱਕਣਾ ਹਾਲ ਕਾ ਦਾ ਕੀ ਹਾਲ ਹੈ ਹਾਂ ਆਪ ਸਰਮੰਦੇ ਆਨ ਕੋਸੇ ਰੋਕਦੇ ਨਹੀਂ ਪਹੰਚੋ ਆ ਜਿਹੜੇ 10000 12000 ਚ ਲੱਗੇ ਆ ਇਹਨਾਂ ਨੇ ਹੀ ਨਾ ਤੇ ਉੱਪਰ ਰੋਪ ਦਿਖਾਉਂਦੇ ਹੋ ਜੀ ਨੂੰ ਬਲਾਉ ਨਾ ਬਲਾਉ ਮੈਂ ਇੱਥੇ ਬੈਠਾ